ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਭੂਰਾ ਕਰੀਮਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਪਹੁੰਚ ਚੁੱਕੇ ਆ ਬਾਈ ਦੇ ਕੋਲ। ਸਾਰੀ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰਦੇ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਨੀ ਆ ਆਪਣੀ, ਦੋ ਟਾਈਮ ਇੱਕ ਟਾਈਮ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ। ਸਾਡਾ ਕੰਮ ਆ ਵੀਡੀਓ ਬਣਾਉਣਾ, ਤੁਹਾਡਾ ਕੰਮ ਆ ਨਰਖ ਪਰਖ ਕਰਨਾ। ਜੋ ਸਮਾਂ ਸਾਢੇ ਕੁ ਚਾਰ ਦਾ ਪੰਜ ਦਾ ਤਕਰੀਬਨ ਹੋ ਗਿਆ ਏ ਤੇ ਤਰੀਕ ਅੱਜ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਆ। ਉਹੋ ਹੀ ਸਮਾਂ, ਉਹੋ ਹੀ ਘੜੀਆਂ, ਉੱਨੀ ਸੌ ਸੰਤਾਲੀ ਵਾਲਾ ਟਾਈਮ ਜ਼ਿਆਦਾ ਆ ਗਿਆ। ਜਿਸ ਦਿਨ ਉਜੜੇ ਹਾਂ ਤੇ ਉਜੜ ਕੇ ਚੜ੍ਹਦੇ ਪੰਜਾਬ ਦੇ ਵਿੱਚ ਬਿਰਾਜਮਾਨ ਹੋਏ ਆ। ਠੀਕ ਆ ਜੀ। ਪਿੰਡ ਸਾਡਾ ਬੱਦਰਪੁਰ, ਜ਼ਿਲ੍ਹਾ ਇਹਨੂੰ ਸਾਡਾ ਲਾਹੌਰ ਪੈਂਦਾ ਸੀ। ਕਈ ਏਕੜ ਜ਼ਮੀਨ ਸੀ ਸਾਡੀ ਤੇ ਜਿਹੜੇ ਜਦੋਂ ਉੱਜੜ ਕੇ ਅਸੀਂ ਆਏ ਤੇ ਉਦੋਂ ਬਾਅਦ ਚ ਸਾਨੂੰ ਇੱਧਰ ਅੱਧੀ ਜ਼ਮੀਨ ਰਹਿ ਗਈ। ਉਹ ਵੀ ਦੁੱਖ ਭਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਆਪਣੇ ਬਜ਼ੁਰਗਾਂ ਤੋਂ ਡਿਟੇਲ ਲਵਾਂਗੇ, ਉਹ ਸਮੇਂ ਦਾ ਸੀਨ ਸਾਰਾ ਪੁੱਛਾਂਗੇ ਤੇ ਗਾਂਹ ਜਿਹੜੀ ਆਉਣ ਵਾਲੀਆਂ ਨਸਲਾਂ ਤੱਕ ਪਹੁੰਚਾਵਾਂਗੇ ਕਿ ਉਹਨਾਂ ਨੂੰ ਦੱਸਾਂਗੇ ਕਿ ਕਿਹੜੇ ਹਿਸਾਬ ਨਾਲ ਉੱਧਰੋਂ ਆਏ ਤੇ ਕਿੰਨਾ ਉਜਾੜਾ ਪਿਆ ਤੇ ਕੀ ਕੁਝ ਸਾਡੇ ਨਾਲ ਵਾਪਰਿਆ। ਅੱਜ ਦੀ ਜਿਹੜੀ ਵੀਡੀਓ ਆ ਮੱਝ ਦੀ ਬਾਈ ਦੇ ਕੋਲ ਪਿੰਡ ਭੂਰਾ ਕੋਨਾ 'ਚ ਪਹੁੰਚ ਚੁੱਕੇ ਕਰੀਮਪੁਰਾ 'ਚ, ਉਹਦੀ ਡਿਟੇਲ ਲੈ ਕੇ ਦਿੰਨੇ ਆ। ਆਓ ਕਰੀਏ ਗੱਲਬਾਤ, ਪੁੱਛ ਕੇ ਬਾਈ ਨੂੰ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਸ਼ੁਕਰ ਹੈ ਜੀ। ਕੀ ਨਾਮ ਹੈ?
ਨਾਮ ਮਿਹਰ ਸਿੰਘ।
ਮਿਹਰ ਸਿੰਘ।
ਹਾਂਜੀ।
ਪਿੰਡ ਜੀ?
ਪਿੰਡ ਭੂਰਾ ਕਰੀਮਪੁਰਾ।
ਭੂਰਾ ਕਰੀਮਪੁਰਾ।
ਹਾਂਜੀ।
ਭੂਰੇ ਦੋ ਆ, ਇੱਕ ਭੂਰਾ ਕੋਨਾ ਵੱਡਾ ਤੇ ਇੱਕ ਕਰੀਮਪੁਰਾ।
ਇੱਕ ਭੂਰਾ ਕੋਨਾ ਵੱਡਾ ਹੈ, ਹਾਂਜੀ ਹਾਂਜੀ।
ਉਹ ਮੇਨ ਰੋਡ ਤੇ ਥੋੜਾ ਜਿਹਾ ਹਟਵਾਂ ਹੈ।
ਹਾਂਜੀ।
ਇਹ ਬਾਰਡਰ ਵਾਲੀ ਸਾਈਡ ਨੂੰ ਪਿੱਛੇ ਹਟ ਜਾਂਦਾ। ਠੀਕ ਹੈ ਜੀ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ?
ਹਾਂਜੀ, ਤਰਨਤਾਰਨ ਸਾਹਿਬ।
ਤਹਿਸੀਲ ਪੱਟੀ।
ਠੀਕ ਹੈ।
ਠੀਕ ਹੈ ਜੀ। ਮੋਬਾਈਲ ਨੰਬਰ?
ਸਤਾਨਵੇਂ ਅੱਠ ਚੌਦਾਂ ਅਠਾਰਾਂ ਸੱਤ ਸੌ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਕਾਰੋਬਾਰ ਕਰਨ ਲੱਗੇ ਜੀ?
ਹਾਂਜੀ ਹਾਂਜੀ।
ਠੀਕ ਆ। ਪਹਿਲੇ ਹੀ ਸ਼ੁਰੂ ਕੀਤੀ ਹੈ ਜੀ?
ਹਾਂਜੀ, ਪਹਿਲੇ ਹੀ।
ਅਜੇ ਲਿਆ ਕੇ ਜਾਚ ਹੀ ਸਿੱਖਣ ਲੱਗੇ ਜੀ?
ਸਿੱਖਣ ਦਾ ਜੀ।
ਚਲੋ ਚੰਗੀ ਗੱਲ ਆ। ਕੀ ਕਹਿੰਦੇ ਹੁੰਦੇ ਆ, ਹਾਲੀ ਵਾਹ ਕੇ ਤੇ ਲਵੇਰੀ ਚੋ ਕੇ।
ਹਾਂ। ਹਾਂਜੀ।
ਪਹਿਲੀ ਵੀਡੀਓ ਆ ਤੇ ਪਹਿਲੀ ਮੱਝ ਹੀ ਲਿਆਂਦੀ ਕਹਿੰਦੇ ਅਸੀਂ, ਤੇ ਥੋੜੀ ਜੀ ਅਸੀਂ ਲਈ ਸੱਜਰ ਚੋ ਕੇ ਪਹਿਲਣ ਤੇ ਕਮਾਲ ਦੀ ਝੋਟੀ ਸੱਜਣੋਂ ਲੈਣ ਦੀ ਆ ਮਲਵੈਣ।
ਆਂਦੇ ਕਿ ਮਲਵੈਣ ਆ ਤੇ ਬਾਹਰੋਂ ਲਈ ਆ, ਠੀਕ ਆ। ਸੋਹਣੀ ਆ, ਖੂਬਸੂਰਤ ਆ। ਬੱਚਾ ਬੁੱਚਾ ਸੱਜਣੋ ਹੁਣ ਅਸੀਂ ਲਾ ਕੇ ਚੈੱਕ ਕਰਵਾਇਆ ਏ ਤੇ ਧਾਰਾਂ ਧੂਰਾਂ ਸ਼ਾਰਟ ਦੇ ਵਿੱਚ ਸਾਂਝੀਆਂ ਕੀਤੀਆਂ ਏ।
ਹਾਂਜੀ।
ਇਹ ਕਰਕੇ ਪਸਮੀਆਂ ਪਹਿਲੋਂ ਮੈਂ ਨੁੱਚੜੀ ਪਈ, ਠੀਕ ਆ। ਸਮਾਂ ਟਾਈਮ ਇੱਕ ਦਾ ਵੀਰੇ ਚੈੱਕ ਕਰਾ ਦਈਏ ਜ਼ਰੂਰ। ਕਿੰਨਾ ਟਾਈਮ ਹੋ ਗਿਆ ਆਪਣੇ ਭੈਣ ਭਰਾਵਾਂ ਨੂੰ ਹਿਸਾਬ ਲੱਗ ਜੂ।
ਟਾਈਮ ਆਪਣਾ ਹੋਇਆ ਵਾ ਪੰਜ ਵੱਜ ਕੇ ਦਸ ਮਿੰਟ ਹੋਏ ਆ।
ਪੰਜ ਵੱਜ ਕੇ ਦਸ ਮਿੰਟ ਹੋ ਗਏ ਸ਼ਾਮ ਦੇ, ਠੀਕ ਹੈ ਜੀ।
ਹਾਂ, ਦਸ ਮਿੰਟ। ਹਾਂਜੀ ਹਾਂਜੀ।
ਪੰਦਰਾਂ ਅਗਸਤ ਤੇ ਦੋ ਹਜ਼ਾਰ ਚੌਵੀ ਜੋ ਸਮਾਂ ਹੈ, ਠੀਕ ਹੈ ਜੀ। ਤੇ ਕੱਟਾ ਮਗਰ ਆ ਗਿਆ।
ਹਾਂਜੀ ਹਾਂਜੀ, ਕੱਟਾ।
ਕਿੰਨਾ ਕੁ ਸਮਾਂ ਹੋ ਗਿਆ ਉਸ ਸੂਈ ਨੂੰ?
ਸੂਈ ਨੂੰ ਹੋ ਗਏ ਨਾ ਦਸ ਕੁ ਦਿਨ ਕੋਈ।
ਦਸ ਕੁ ਦਿਨ। ਕਿੰਨੇ ਦੁੱਧ ਤੋਂ ਸ਼ੁਰੂ ਹੋਈ ਆ?
ਹੁਣ ਨੌ ਕਿੱਲੋ ਦੇ ਕੋਲ ਹੈਗਾ ਦੁੱਧ।
ਨੌ ਕਿਲੋ ਪੱਕਾ ਰੈਡੀ।
ਅਜੇ ਮੈਲੇ ਮੂਲੇ ਚੱਲਣਾ।
ਅਜੇ ਮੈਲੇ ਤੇ ਚੱਲਣਾ, ਦੁੱਧ ਗਿਆਰਾਂ ਬਾਰਾਂ ਕਿਲੋ ਪਾਜੂ ਹਨਾ।
ਹਾਂਜੀ ਹਾਂਜੀ। ਹਾਂ, ਕਰੂ ਪਲੂਣ। ਹਾਂਜੀ ਹਾਂਜੀ।
ਕੱਦ ਲਾ ਕੇ ਖੜੋ, ਕਿੰਨਾ ਕੁ ਵੱਡਾ ਦਿਖਾਈਏ। ਲਓ ਜੀ, ਕੱਦ ਦੇਖ ਲਓ।
ਕੱਦ ਇਹਦਾ ਪੂਰਾ ਵੱਡਾ। ਮੇਰਾ ਆਦਾ ਪੰਜ ਫੁੱਟ ਦਸ ਇੰਚ ਮੇਰਾ ਆਦਾ।
ਲਓ ਜੀ, ਕੱਦ ਦੇਖ ਲਓ, ਕੱਦ ਸੋਹਣਾ ਝੋਟੀ ਨੂੰ।
ਹਾਂਜੀ
ਬਾਕੀ ਸੱਜਣੋ ਬਾਂਦੀ ਬੁੰਦੀ ਬੜੀ ਫੁੱਟਬਾਲ ਵਾਂਗੂ। ਵੇਖ ਲਓ, ਲੇਵਾ ਬਾਹਰ ਨੂੰ ਆਉਂਦਾ ਮਲਵਾਇਣ ਦਾ, ਠੀਕ ਆ।
ਹਾਂਜੀ।
ਸੋਹਣੀ ਆ ਝੋਟੀ, ਪਿੱਠ ਪੂੜਾ ਸੋਹਣਾ ਹੈ, ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਆ, ਕਮਾਲ ਦੀ। ਥਣ ਕੱਲਾ ਕੱਲਾ ਦੇਖ ਲਓ, ਪਹਾੜੀ ਕਰੇਲੇ ਵਾਂਗੂ ਲੱਗਾ ਪਿਆ ਜੀ। ਤੋਰ ਕੇ ਚੈੱਕ ਕਰਾਈਏ ਤੋਰਾ ਤਾਰਾ।
ਚਲੋ ਜੀ।
ਤੇ ਸੋਹਣੀ ਆ, ਕਰਮਾਂ ਵਾਲੀ, ਵਾਧੇ ਬੰਦੀ ਸੱਜਣੋ, ਜਿਹਨੇ ਘਰੇ ਰੱਖਣੀ ਉਹਨੂੰ ਬਿਹਤਰ ਚੰਗੀ ਆ, ਕਿਉਂਕਿ ਸਿੰਗ ਮੂੰਹ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਆ। ਤੇ ਬਾਈ ਦਾ ਨਵਾਂ ਨਵਾਂ ਕੰਮ ਆ, ਕੋਈ ਜ਼ਿਆਦਾ ਨਹੀਂ ਕਹਿੰਦਾ ਨਫਾ ਵੀ ਲੈਣਾ ਤੇ ਚਲਦੀ ਕਰਨੀ ਆ, ਕੰਮ ਤੋਰਨਾ, ਠੀਕ ਹੈ ਜੀ। ਲੈ ਜਾਓ, ਬੱਚੇ ਦਾ ਕਰਕੇ ਕਾਹਲੀ ਪੈਂਦੀ, ਇੱਧਰ ਨੂੰ ਤੋਰ ਦੋ, ਪਰਾਂ ਨੂੰ ਲੱਭੀ ਤੋਰ ਦੋ।
ਹਾਂਜੀ ਹਾਂਜੀ।
ਲਓ ਜੀ, ਕਈ ਵਾਰ ਨਾ ਪਸ਼ੂ ਘਰੋਂ ਨਹੀਂ ਕੱਢਿਆ ਹੁੰਦਾ ਤੇ ਡਰਦਾ ਹੈ, ਠੀਕ ਆ। ਲਓ ਜੀ, ਸੋਹਣੀ ਆ ਝੋਟੀ, ਕੱਦ ਵਜਨ ਸੋਹਣਾ, ਫੇਸ ਕੁਆਲਿਟੀ ਚੰਗੀ ਆ, ਬੇਲ ਬੂਲ ਦੀ ਚੰਗੀ ਆ, ਥਣ ਬਹੁਤ ਕੰਮ ਦਾ ਲੱਗਾ ਸੱਜਣੋ, ਠੀਕ ਹੈ ਜੀ। ਬਾਕੀ ਸਾਡੇ ਜਿਹੜਾ ਅਸਲੀ ਭੂਰੇ ਕੋਨੇ ਆ, ਅਸਲ ਭੂਰੇ ਆ ਨਾ, ਨੀਲੀ ਦੀ ਨਸਲ ਸਾਡੇ ਜ਼ਿਆਦੀ ਆ। ਬਾਈ ਨੇ ਨੀਲੀ ਦੇ ਹੀ ਪਸ਼ੂ ਰੱਖੇ ਆ, ਇਹਨਾਂ ਵਿੱਚੋਂ ਤਾਂ ਕੋਈ ਸੇਲ ਨਹੀਂ ਆ। ਝੋਟੀ ਇਹ ਲਿਆਂਦੀ ਵੇਚਣ ਨੂੰ ਗਾਂ, ਚਲੋ ਤੁਹਾਨੂੰ ਨੀਲੀ ਦੇ ਵੀ ਤੋਹਫੇ ਕੱਢ ਕੇ ਦਿਆ ਕਰੋ ਵੀਰ।
ਹਾਂਜੀ।
ਤੇ ਬਾਈ ਜੀ ਦਾ ਫਿਰ ਕੀ ਲੈ ਦੇ ਕਰ ਦੇਣਾ?
ਇਹ ਮੁੱਲ ਪਚਾਨਵੇਂ ਕਰਦੇ ਤੇ ਹਾਂ ਨਾ ਆਪਾਂ ਬਾਨਵੇਂ ਦੇ ਦਾਂਗੇ।
ਪਚਾਨਵੇਂ ਤਿੰਨ ਛੱਡ ਦਈਏ, ਪਹਿਲੀ ਵੀਡੀਓ ਆ ਨਾ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਆ, ਬਾਨਵੇਂ ਹਜ਼ਾਰ ਚ।
ਹਾਂਜੀ, ਆਪਾਂ ਛੋਟਾ ਮੁਨਾਫਾ ਲੈਣਾ ਜ਼ਿਆਦਾ, ਛੋਟਾ ਮੁਨਾਫਾ ਲੈਣਾ।
ਹਾਂਜੀ, ਛੋਟਾ ਜਿਹਾ ਹੀ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ ਆ, ਚੰਗੀ ਸੋਚ ਹੈ ਤੁਹਾਡੀ ਤੇ ਛੋਟੇ ਮੁਨਾਫੇ ਨਾਲ ਹੀ ਕੰਮ ਚੱਲਦਾ ਜਾਵੇ, ਸਦਾ ਚਲਾਉਣਾ, ਠੀਕ ਹੈ।
ਹਾਂ। ਹਾਂਜੀ ਹਾਂਜੀ।
ਲਓ ਸੱਜਣੋ, ਮੈਨੂੰ ਉਮੀਦ ਆ ਕਿ ਆਪ ਜੀ ਤੇ ਜ਼ਰੂਰ ਮਨ ਨੂੰ ਲੱਗੂਗੀ। ਸੋਹਣੀ ਆ, ਵਜਨਦਾਰ ਆ ਝੋਟੀ, ਜਿਹਨੇ ਘਰੇ ਰੱਖਣੀ ਉਹਨੂੰ ਤੇ ਬਿਹਤਰ ਸੌ ਗੁਣਾ ਹੀ ਚੰਗੀ ਆ, ਗਾਂ ਵਾਧੇ ਬੰਦੀ ਆ।
ਹਾਂਜੀ।
ਤੇ ਖਰੀਦਦਾਰੀ ਸੱਜਣੋ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।